ਮੇਰੇ ਮੁੰਡੇ ਉੱਤੇ ਚੜਾਉਂਦੇ ਸੀ, ਮੈਨੂੰ ਬਚਾਉਂਦੇ ਵਿੱਚ ਮੇਰੇ ਉੱਤੇ ਚੜਾ ਕੇ ਚਲੀ ਗਏ ਗੱਡੀ।
ਕੌਣ ਸੇ?
ਸੋ ਇੰਨੇ ਕੁ ਮਾੜੇ ਹਾਲਾਤ ਆ jalandhar ਦੇ ਟਰੈਵਲ ਏਜੰਟਾਂ ਦੇ। ਦਿਨੋਂ ਦਿਨ ਜਿਹੜੇ ਆ ਅ, ਟ- ਅ, jalandhar ਦੇ ਵਿੱਚ ਕਈ ਜਿਹੜੇ Travel Agent ਨੇ, ਉਹਨਾਂ ਦੇ ਠੱਗੀ ਠੋਰੀਆਂ ਦੇ ਜਿਹੜੇ ਇਲਜ਼ਾਮ ਲੱਗਦੇ ਆ, ਪਰ ਅੱਜ ਜਿਹੜਾ ਨਵਾਂ ਹੀ ਜਿਹੜਾ ਮਾਮਲਾ ਦੇਖਣ ਨੂੰ ਸਾਹਮਣੇ ਆ ਕਿ ਅੱਗੇ ਤਾਂ ਜਿਹੜਾ ਕੱਲਾ ਠੱਗਦੇ ਸੀ, ਹੁਣ ਕੁੱਟਦੇ ਵੀ ਨੇ ਤਾਂ ਲੁੱਟਦੇ ਵੀ ਨੇ। ਪੁੱਠੇ ਸਿੱਧੇ ਕੰਮ ਜਿਹੜੇ ਏਜੰਟਾਂ ਨੇ ਲਾਏ ਹੋਏ jalandhar ਦੇ।
ਪ੍ਰਿਯੰਕਾ ਨਾਮ ਆ ਭਾਈ ਲੇਡੀਜ਼ ਦਾ, ਜਿਹੜਾ ਏਜੰਟ ਹੈ, ਉਹਨਾਂ ਦਾ ਭਰਾ ਡਰਾਈਵ ਕਰ ਰਿਹਾ ਸੀਗਾ ਤੇ ਉਹ ਸ਼ਾਇਦ ਨਾ ਸਮਾਨ ਸ਼ਿਫਟ ਕਰਕੇ ਆਪਣਾ ਦੌੜ ਰਹੇ ਸੀਗੇ ਤੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਗੁਰੂ ਨਾਨਕ ਮਿਸ਼ਨ ਚੌਂਕ ਇੱਕ ਰੋਂਗ ਸਾਈਡ ਟਰੱਕ ਲੈ ਗਿਆ, ਦੂਜਾ ਭਾਈ ਨੇ ਮੇਰੀ ਮੰਮੀ ਦੀ ਲੱਤ ਉੱਪਰ ਟਰੱਕ ਚੜਾਤਾ ਭਾਈ।
ਅੱਛਾ। ਹੂੰ ਜ਼ਿਆਦਾ ਲੱਗੀ ਸੱਟ ਉਹਨਾਂ ਦੇ?
ਭਾਈ ਮਾਸ ਫਟ ਗਿਆ, ਲੱਤ ਫ੍ਰੈਕਚਰ ਹੋਈ ਵੀ ਭਾਈ ਉਹਨਾਂ ਦੀ।
ਕਿੱਥੇ ਕਿ ਮਤਲਬ ਕਿੱਥੇ ਕਰਕੇ ਇਹ ਹੋਇਆ, ਕਿੱਥੇ ਵਾਕਿਆ ਸਾਰਾ?
ਭਾਈ ਗੁਰੂ ਨਾਨਕ ਮਿਸ਼ਨ ਚੌਂਕ ਦੇ ਬਾਹਰ ਬਿਲਕੁਲ ਸਾਹਮਣੇ। ਸੱਠ ਹਜ਼ਾਰ ਰੁਪਏ ਲੈਣਾ ਭਾਈ ਉਹਨਾਂ ਕੋਲੋਂ।
ਤੁਸੀਂ ਉਹਨਾਂ ਕੋ ਅੱਛਾ।
ਮੇਰੇ ਡਾਕੂਮੈਂਟ ਵੀ ਉਹਨਾਂ ਕੋਲ ਓਰੀਜਨਲ।
ਕਿਹੜੀ ਕੰਟਰੀ ਜਾਣਾ ਸੀਗਾ?
ਕਰੋਸ਼ੀਆ ਭਾਈ।
ਅਹ ਭਾਜੀ, ਕੀ ਚੱਕਰ ਹੋਇਆ ਯਾਰ ਮੁੰਡਾ ਦਾ ਟਰੱਕ ਵਾਲਿਆਂ ਦਾ?
ਭਾਈ ਤੁਸੀਂ ਕੌਣ ਬੋਲ ਰਹੇ ਭਾਜੀ?
ਯਾਰ ਮੈਂ ਉਹਦਾ ਭਰਾ ਹੀ ਬੋਲਦਾ, ਫਰੈਂਡ ਹੀ ਆ।
ਭਾਜੀ ਉਹਨਾਂ ਕੋਲ ਪੈਸੇ ਲੈਣੇ ਸੀ ਜੀ, ਉਹ ਦੂਜਾ ਐਕਸੀਡੈਂਟ ਕਰਕੇ ਦੌੜੇ ਭਾਜੀ ਦੂਜਾ ਉਹ।
ਅੱਛਾ, ਤੇ ਮਾਤਾ ਨੂੰ ਕੀ ਆ?
ਹਾਂਜੀ ਭਾਜੀ। ਭਾਈ ਮਾਤਾ ਦੀ ਲੱਤ ਫ੍ਰੈਕਚਰ ਹੋ ਗਈ ਜੀ, ਉਹ ਸੀਰੀਅਸ ਹੈ ਜੀ ਭਾਜੀ, ਕੌਣ ਜ਼ਿੰਮੇਦਾਰ ਹੋਏਗਾ ਉਹਦਾ? ਮੈਂ ਕਿਹਾ ਭਾਜੀ ਮਾਤਾ ਦੀ ਮੇਰੀ ਲੱਤਾਂ ਫ੍ਰੈਕਚਰ ਹੋ ਗਈਆਂ ਜੀ।
ਲੱਤ ਫ੍ਰੈਕਚਰ ਹੋਈ ਭਾਜੀ?
ਹਾਂਜੀ ਭਾਜੀ।
ਅੱਛਾ ਅੱਛਾ ਭਾਜੀ।
ਕੌਣ ਜ਼ਿੰਮੇਦਾਰ ਹੋਏਗਾ ਭਾਜੀ ਉਹਦਾ?
ਉਹ ਕਹਿੰਦੇ ਕਿ ਪਹਿਲੇ ਡਰਾਈਵਰ ਘਬਰਾ ਗਿਆ, ਚਲੋ ਤੇ।
ਭਾਜੀ ਡਰਾਈਵਰ, ਮੇਰੀ ਗੱਲ ਸੁਣੋ ਨਾ ਵੱਡੇ ਭਾਜੀ, ਡਰਾਈਵਰ ਘਬਰਾ ਗਿਆ ਤੇ ਬੰਦਿਆਂ ਨੂੰ ਥੱਲੇ ਥੋੜੀ ਦੇ ਦੇਗਾ ਭਾਜੀ ਉਹ। ਜਿਹੜੇ ਟਰੱਕ ਵਾਲੇ ਬੰਦੇ ਫੜੇ ਗਏ ਨਾ, ਉਹਨਾਂ ਦੇ ਰਿਸ਼ਤੇਦਾਰ ਆ ਭਾਜੀ ਇਹ।
ਅੱਛਾ ਅੱਛਾ, ਇਹ ਟਰੱਕ ਵਾਲੇ ਫੜੇ ਗਏ ਆ।
ਹਾਂਜੀ
ਤੁਹਾਡੇ ਇਹਨਾਂ ਦਾ ਤੁਹਾਡਾ ਨੰਬਰ ਉਹਨਾਂ ਕੋਲ ਕਿੱਦਾਂ ਪਹੁੰਚਿਆ?
ਤੇ ਹੁਣ ਪੁਲਿਸ ਆਈ ਇੱਥੇ ਮੌਕੇ ਤੇ?
ਭਾਈ, ਉਹਨਾਂ ਦੇ ਜਿਹੜੇ ਮੈਡਮ ਉਹਨਾਂ ਉਹਨਾਂ ਦਾ ਰਿਸ਼ਤੇਦਾਰ ਆ ਨਾ ਵੀ, ਉਹਨਾਂ ਨੇ ਦਿੱਤਾ ਨੰਬਰ ਮੈਨੂੰ।
ਨਹੀਂ, ਤੁਸੀਂ ਇਹ ਪ- ਭਾਜੀ ਪੁਲਿਸ ਨੂੰ ਜਿਹੜੀ ਕੰਪਲੇਂਟ ਦਿੱਤੀ, ਪੁਲਿਸ ਨੂੰ ਇਹ ਦੱਸਿਆ ਕਿ ਤੁ- ਤੁਹਾਨੂੰ ਫੋਨ ਕਰਦੇ ਪਏ ਜਾਂ ਤੁਹਾਨੂੰ ਧਮਕਾ ਰਹੇ ਆ?
ਮੈਂ ਦੱਸਿਆ, ਦੱਸਿਆ ਭਾਜੀ।
ਅੱਛਾ, ਪੁਲਿਸ ਕੀ ਕਹਿ ਰਹੀ ਆ? ਆ ਰਹੇ ਇੱਥੇ?
ਆ ਰਹੇ ਆ ਭਾਜੀ, ਉਹ ਆ ਰਹੇ ਆ।
ਅੱਛਾ, ਪੁਲਿਸ ਵਾਲੇ ਆ ਰਹੇ ਮੌਕੇ ਤੇ।
ਹਾਂਜੀ।
ਇਹ ਤੁਸੀਂ ਨਾ ਦੇਖਦੇ ਹੋ ਤਾਂ ਖਾਲੀ ਕਰਕੇ ਦਫ਼ਤਰ ਚੱਲੇ ਸੀ।
ਮਤਲਬ ਤੁਹਾਨੂੰ ਜੇ ਨਾ ਇਨ ਕੇਸ ਪਤਾ ਲੱਗਦਾ, ਉਹਦੇ ਫਿਰ ਚਲੇ ਹੀ ਜਾਣਾ ਸੀਗਾ।
ਇੱਕ ਮਿੰਟ ਭਾਈ, ਇਹਨਾਂ ਨਾਲ ਗੱਲ ਕਰ ਲਈ, ਕੀ ਕਹਿੰਦੇ ਆ।
ਸੋ jalandhar ਦੇ ਟਰੈਵਲ ਏਜੰਟਾਂ ਦੇ ਦੇਖੋ ਮਾੜੇ ਹਾਲਾਤ ਆ। ਪਹਿਲਾਂ ਪੈਸੇ ਲੈ ਲਏ ਆ ਤਾਂ ਹੁਣ ਜਿਹੜਾ ਬਾਹਰ ਭੇਜਣ ਦੇ ਨਾਮ ਤੇ ਜਦੋਂ ਪਤਾ ਲੱਗਾ ਕਿ ਦਫ਼ਤਰ ਜਿਹੜਾ ਸਾਂਭਣ ਲੱਗੇ, ਖਾਲੀ ਕਰਨ ਲੱਗੇ, ਤਾਂ ਇਹਨਾਂ ਨੂੰ ਪਤਾ ਤਲ- ਜਿਹੜੀ ਇਨਫੋਰਮੇਸ਼ਨ ਪਹੁੰਚਦੀ ਹੈ ਤੇ ਵਿਚਾਰੇ ਆਪਣਾ ਪੈਸੇ ਲੈਣ ਜਾਂਦੇ ਤਾਂ ਉਲਟਾ ਇਹਨਾਂ ਤੇ ਹੀ ਟਰੱਕ ਜਿਹਦੇ ਵਿੱਚ ਆਪਣਾ ਦਫ਼ਤਰ ਦਾ ਸਮਾਨ ਲੋਡ ਕੀਤਾ ਸੀ, ਉਹ ਉੱਪਰ ਚੜਾ ਕੇ ਜਿਹੜਾ ਚਲੇ ਗਏ।
ਹੈਲੋ, ਹਾਂਜੀ ਭਾਜੀ।
ਹਾਂਜੀ ਭਾਜੀ, ਦੱਸੋ, ਕੋਈ ਆਵਾਜ਼ ਬੜੀ ਕੱਟਣ ਡਈ ਯਾਰ।
ਮੈਂ ਕਿਹਾ ਹਾਂਜੀ ਭਾਈ, ਤੁਸੀਂ ਫੋਨ ਕੀਤਾ ਸੀ, ਤੁਸੀਂ ਦੱਸੋ ਜੀ।
ਨਹੀਂ ਨਹੀਂ ਮੇਰਾ ਵੀਰ, ਮੈਂ ਮਾਤਾ ਦਾ ਪੁੱਛਣ ਡਿਆ, ਲੱਤ ਫ੍ਰੈਕਚਰ ਹੋਈ ਆ?
ਭਾਈ ਲੱਤਾਂ ਫ੍ਰੈਕਚਰ ਹੋਈਆਂ ਦੋਨੋਂ ਭਾਈ, ਸੀਰੀਅਸ ਆ, ਉਹਦਾ ਕੌਣ ਜ਼ਿੰਮੇਦਾਰ ਹੈਗਾ? ਮੈਨੂੰ ਇਸ ਗੱਲ ਦਾ ਜਵਾਬ ਦਿਓ ਨਾ।
ਉਹ ਮੈਂ ਚੱਲ ਤੇਰੀ ਗੱਲ ਮੰਨ ਲੈਂਦੇ ਆ।
ਭਾਜੀ ਗੱਲ ਮੰਨਣ ਨਾਲ ਨਹੀਂ ਨਾ ਹੋਣਾ ਭਾਜੀ, ਮੇਰੀ ਤੇ ਮਾਤਾ ਮੇਰੀ ਸਿਰ ਤੇ ਕੱਲੀ ਹੈ ਨਾ, ਮੇਰੀ ਮਾਤਾ ਨੂੰ ਕੁਝ ਹੋ ਜਾਂਦਾ ਕੌਣ ਜ਼ਿੰਮੇਦਾਰ ਹੁੰਦਾ? ਤੁਸੀਂ ਤੇ ਭਾਜੀ ਮੂੰਹ ਨਾਲ ਕਹਿ ਦੇਣਾ ਸੀ, ਚਲੋ ਕੋਈ ਗੱਲ ਨਹੀਂ ਮਾੜੀ ਹੋ ਗਈ।
ਹੁਣ ਆਇਆ ਕਿੱਥੇ ਤੁਸੀਂ ਯਾਰ?
ਭਾਈ ਅਸੀਂ ਇੱਥੇ ਖੜੇ ਆ ਜੀ, ਕੀ ਨਾਮ ਆਪਣਾ, ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਬਾਹਰ।
ਅਹ ਚਲੋ
ਭਾਈ ਆਇਓ, ਆਓ ਭਾਈ, ਆਣਾ ਹੀ ਪੈਣਾ ਭਾਜੀ।
ਆ ਗਿਆ।
ਹਾਂਜੀ ਭਾਈ ਆਣਾ ਹੀ ਪੈਣਾ। ਨਾਲ ਅਨਮੋਲ ਭਾਈ ਨੂੰ ਵੀ ਲੈ ਕੇ ਜਿਨ੍ਹਾਂ ਨੇ ਪਹਿਲੇ ਫੋਨ ਕੀਤਾ ਸੀ ਭਾਜੀ ਮੈਨੂੰ।
ਇਹ ਕੌਣ ਆ? ਪੁੱਛਣ ਕੌਣ ਆ? ਕੌਣ ਹੈ? ਪੁੱਛੋ ਕੌਣ ਹੈ?
ਭਾਈ ਤੁਸੀਂ ਬੋਲ ਕੌਣ ਰਹੇ ਹੋ?
ਉਹ ਮੈਂ ਉਹਦਾ ਯਾਰ ਬੋਲਣ ਡਿਆ ਯਾਰ।
ਭਾਈ ਨਾਮ ਤੇ ਹੋਏਗਾ ਹੀ ਵੱਡੇ ਭਾਜੀ ਕੋਈ।
ਉਹ ਟਰੱਕ ਵਾਲੇ ਦੇ ਕਿ ਏਜੰਟ ਦੇ?
ਬੁਝਾਰ ਸਿੰਘ ਬੋਲਣ ਡਿਆ।
ਨਹੀਂ, ਜਿਹੜੇ ਟਰੱਕ ਵਾਲੇ ਭਾਈ ਜਿਹੜੇ ਜਿਹੜੇ ਥੱਲੇ ਦੇ ਗਏ, ਉਹਨਾਂ ਦੇ ਫਰੈਂਡ ਬੋਲ ਰਹੇ ਹੋ ਤੁਸੀਂ?
ਉਹ ਨਹੀਂ ਯਾਰ, ਮੈਂ ਅਨਮੋਲ ਦਾ।
ਕਿੰਨੇ?
ਚਲੋ ਕੋਈ ਨਹੀਂ ਫਿਰ ਭਾਈ ਆਇਓ ਗੁਰੂ ਨਾਨਕ ਮਿਸ਼ਨ ਹਸਪੀਟਲ, ਅਸੀਂ ਵੇਟ ਕਰਦੇ ਪਏ ਆ ਭਾਜੀ।
ਬਾਬਾ ਜੀ ਕੀ ਦੇ ਦੇ, ਇੱਕ ਪਾਸੇ ਉਹਨਾਂ ਨੇ ਪੈਸੇ ਲੈਣੇ ਆ, ਦੂਜੇ ਪਾਸੇ ਥੱਲੇ ਦੇ ਦਿੱਤਾ ਬੰਦਾ, ਦੱਸੋ।
ਬਹੁਤ ਗਲਤ ਗੱਲ ਹੈ ਏਜੰਟਾਂ ਵਾਸਤੇ।
ਹੂੰ ਹੂੰ ਹੂੰ
ਏਜੰਟ ਫਰੋਡ ਕਰਦੇ ਨੇ, ਇਹਨਾਂ ਨੇ ਫਰੋਡ ਕੀਤਾ। ਇੱਕ ਗਰੀਬ ਇਨਸਾਨ ਹੈ, ਉਹ ਆਪਣਾ ਕਿਸ ਤਰ੍ਹਾਂ ਵੀ ਮਜਬੂਰ ਹੋ ਕੇ।
ਹੂੰ
ਮੇਰੇ ਮੁੰਡੇ ਉੱਤੇ ਚੜਾਉਂਦੇ ਸੀ, ਮੈਨੂੰ ਪਸੰਦ ਵਿੱਚ ਤੇ ਮੇਰੇ ਉੱਤੇ ਚੜਾ ਕੇ ਚਲੀ ਗਏ ਗੱਡੀ।
ਕੌਣ ਸੀਗਾ, ਕੌਣ ਮਾਤਾ ਜੀ?
ਉਹ ਜੱਟ ਦਾ ਮੁੰਡਾ ਸੀ ਨਾਲ, ਉਹ ਚਲਾਉਂਦਾ ਪਿਆ ਸੀ, ਉਹਨੇ ਚੜਾਤੀ
ਅੱਛਾ
ਨਹੀਂ, ਕੋਈ ਕਿਸ ਗੱਲੋਂ ਚੜਾਈ, ਕੀ ਹੋਇਆ ਕੀ ਸੀਗਾ?
ਗੱਡੀ। ਮੈਂ ਮੁੰਡੇ ਦਾ ਉਹ ਲਾਇਆ ਹੀ ਬਾਹਰ ਦਾ, ਪੈਸੇ ਦਿੱਤੇ ਹੀ ਅੱਸੀ ਹਜ਼ਾਰ ਰੁਪਈਆ।
ਅੱਛਾ ਜੀ।
ਪਾਸਪੋਰਟ ਵੀ ਉਹੀ ਮੰਗਦੀ ਮੇਰਾ, ਦੇ ਦੋ ਦੇ ਦੋ, ਇਹਨਾਂ ਨੇ ਦਿੱਤਾ ਨਹੀਂ। ਇਹ ਪਿੱਛਾ ਕੀਤਾ, ਮੇਰੇ ਉੱਤੇ ਗੱਡੀ ਚੜਾਤੀ ਉਹਨਾਂ ਨੇ।
ਮਾਤਾ ਜੀ, ਇੱਕ ਤੇ ਕੰਮ ਨਹੀਂ ਕਰਾਇਆ ਉਹਨਾਂ ਨੇ, ਦੂਜਾ ਆਪਣੇ ਪੈਸੇ ਲੈਣ ਗਏ ਤਾਂ ਇਦਾਂ ਕਰਦੇ, ਤੁਹਾਨੂੰ ਕਿਵੇਂ ਦੇ ਦਿਓ?
ਆਪਣੇ ਪੈ ਹਾਂਜੀ, ਆਪਣੇ ਪੈਸੇ ਲੈਣ ਤੇ ਗਏ।
ਉਹੀ ਨਾ ਕਿ ਇੱਕ ਤੇ ਤੁਸੀਂ ਆਪਣੇ ਪੈਸੇ ਲੈਣ ਗਏ ਹੋ ਕਿ ਮੁੰਡੇ ਦਾ ਕੰਮ ਵੀ ਨਹੀਂ ਹੋਇਆ ਕਿਸੇ।
ਇਹ ਕੰਮ ਹੀ ਨਹੀਂ ਆਇਆ। ਇੱਥੋਂ ਇੱਥੋਂ ਚੱਲੇ ਆ, ਨੋਇਡਾ ਚੱਲੇ ਇੱਥੋਂ, ਖਾ ਚੁੱਪ ਚਪੀਤੇ, ਦੱਸੇ ਨਹੀਂ ਕਿਸੇ ਕੋਲੋਂ ਪਤਾ ਲੱਗਾ ਸੀ ਪੈਸੇ ਲੈਣ ਗਏ ਆ।
ਹੂੰ ਤੇ ਹੋਰ ਵੀ ਲੋਕੀ ਉੱਥੇ ਸੀਗੇ ਹੋਰ ਵੀ?
ਬਾਕੀ ਹੋਰ ਲੋਕੀ ਸੀ, ਉਹਨਾਂ ਨੂੰ ਚੋਰੀ ਚੋਰੀ ਅੰਦਰ ਦੇਤਾ,
ਅੱਛਾ ਜੀ।
ਅੱਛਾ, ਉਹਨਾਂ ਨੂੰ ਦੇਤੇ ਆ।
ਉਹਨਾਂ ਨੂੰ ਦੇਤਾ, ਸਾਨੂੰ ਲਾਰਾ ਲਾਤਾ।
ਕਿੱਥੇ ਦੀ ਫਾਈਲ ਸੀਗੀ?
ਫਾਈਲ ਕਰੋਸੀਏ ਦੀ।
ਅੱਛਾ, ਕਿੰਨੇ ਪੈਸੇ ਮੰਗੇ?
ਅੱਛਾ, ਕਰੋਸ਼ੀਏ ਦੀ ਫਾਈਲ ਸੀਗੀ।
ਕੀ ਨਾਮ ਕੀ ਏਜੰਟ ਦਾ?
ਉਹਦਾ ਮੁੰਡਾ ਕੀ ਲੜਕਾ ਇੱਥੇ ਕੀ ਕਰਦਾ ਕੰਮ?
ਇੱਥੇ ਫੈਕਟਰੀ 'ਚ ਲੱਗਾ ਆਂਦਾ ਪਾਪਾ, ਦੋ ਸਾਲ ਹੋਏ ਹਲੇ।
ਅੱਛਾ, ਮਜਬੂਰੀ ਨੂੰ ਤੁਸੀਂ ਬਾਹਰ ਭੇਜਣਾ ਸੀ, ਚਲੋ ਮੁੰਡਾ ਉੱਥੇ ਕਮਾਊਗਾ।
ਹਾਂਜੀ, ਹਾਂ।
ਤੇ ਕੀ ਨਾਮ ਕੀ ਏਜੰਟ ਦਾ, ਕੀ ਇਮੀਗ੍ਰੇਸ਼ਨ ਦਾ ਕੀ ਨਾਮ ਆ?
ਮੁੰਡਾ ਉਹ ਨਾਮ ਦੱਸ ਮੈਡਮ ਦਾ।
ਪ੍ਰਿਯੰਕਾ ਚੱਡਾ ਨਾਮ ਹੈ ਜੀ, ਪ੍ਰਿਯੰਕਾ ਚੱਡਾ।
ਹਾਂਜੀ। ਅੱਛਾ, ਕਿੱਥੇ ਕਿੱਥੇ ਕਰਕੇ ਹੈ?
ਹਾਂਜੀ, ਇਹ ਆਪਣਾ ਕਾਮੰਡੀ ਕਾਂਚੀ ਨਗਰ ਚੱਕੀ ਦੇ ਸਾਹਮਣੇ।
ਸੋ ਦੇਖ ਸਕਦੇ ਹੋ ਕਿ ਇਸ ਵੇਲੇ ਹਾਲਾਤ, ਮੌਕੇ ਤੇ ਜਿਹੜੀ ਪੁਲਿਸ ਵੀ ਪਹੁੰਚ ਚੁੱਕੀ ਹੈ ਜੀ।
ਸੋ ਦੇਖੋ ਜੀ, ਮਾਤਾ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਆ। ਤੁਹਾਨੂੰ ਦੱਸ ਦਈਏ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਆ, ਗੱਲਬਾਤ ਕਰਾਂਗੇ।
ਸੋ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ।
ਮੌਕੇ ਤੇ ਪੁਲਿਸ ਵੀ ਆ ਗਈ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਕੀ ਮਾਤਾ ਜੀ ਮੰਗ ਕੀ ਕਰਦੇ ਤੁਸੀਂ ਹੁਣ?
ਮੇਰੇ ਪੈਸੇ ਦੇ ਦੇ, ਮੇਰੇ ਪਾਸਪੋਰਟ ਦੇ ਦੇਣ, ਮੇਰਾ ਇਲਾਜ ਕਰਵਾ ਦੇਣ।
ਨਹੀਂ ਪਤਾ ਕਿੱਦਾਂ ਚੱਲਿਆ ਏਜੰਟ ਦੌੜਦਾ ਪਿਆ ਇਹਨੂੰ?
ਪਤਾ ਕਿਸੇ ਕੋਲੋਂ, ਮੇਰਾ ਮੁੰਡਾ ਗਿਆ ਸੀ ਉਧਰ, ਉਹਨੇ ਦੇਖਿਆ, ਸਾਰੇ ਖੜੇ ਸੀ ਉੱਥੇ।
ਹੂੰ
ਇੱਥੇ ਹੋਇਆ, ਇੱਥੇ ਇੱਥੇ ਗੱਡੀ ਚੜਾ ਦੇ।
ਹੂੰ ਅੱਛਾ ਜੀ,
ਇੱਥੇ ਇਹ ਪਤਾ ਲੱਗਾ, ਮੁੰਡਾ ਘਰ ਆਇਆ, ਕਹਿੰਦਾ ਮੰਮੀ ਉਹ ਦੌੜਨ ਲੱਗੀ ਹੈ, ਤੁਸੀਂ ਚਲੋ ਮੇਰੇ ਨਾਲ।
ਅੱਛਾ ਜੀ।
ਮੈਂ ਨਾਲ ਗਈ, ਬਾਕੀ ਉਹ ਖੜੇ ਸੀਗੇ, ਉਹ ਕਹਿੰਦੇ ਸੀ ਪੈਸੇ ਲੈਣੇ, ਉਹਨੂੰ ਚੁੱਪ ਚੁੱਪ ਤੇ ਮੁੰਡੇ ਨੂੰ ਪੈਸੇ ਦੇ ਦਿੱਤੇ, ਉਹਨਾਂ ਨੇ ਗੱਡੀ ਚ ਉਹਨੂੰ ਚੜਾਤਾ ਮੈਡਮ ਦੇ ਭਰਾ ਨੂੰ।
ਅੱਛਾ।
ਹੂੰ
ਉਹਨੇ ਫਿਰ ਅਸੀਂ ਪਿੱਛਾ ਕਰਦੇ ਕਰਦੇ ਆਏ, ਮੇਰਾ ਮੁੰਡਾ ਗਿਆ ਉਹਦੇ ਉੱਤੇ ਚੜਾਉਣ ਲੱਗੇ, ਉਹਦੇ ਕਰਕੇ ਮੈਂ ਭੱਜੀ ਤੇ ਮੇਰੇ ਉੱਤੇ ਗੱਡੀ, ਮੈਂ ਡੇਗੀ, ਮੇਰੇ ਉੱਤੇ ਗੱਡੀ ਚੜਾਤੀ ਇਹਨਾਂ ਨੇ।
ਅੱਛਾ ਜੀ।
ਕੀ ਮੰਗ ਕੀ ਮਾਤਾ ਜੀ ਹੁਣ ਤੁਹਾਡੀ?
ਮੇਰੇ ਪੈਸੇ ਦੇ ਦੇਣ, ਮੇਰੇ ਪਾਸਪੋਰਟ ਦੇਣ, ਮੇਰਾ ਹੋਰ ਕੋਈ ਮੰਗ ਨਹੀਂ ਹੈਗਾ, ਮੇਰਾ ਇਲਾਜ ਕਰਾ ਦੇ।
ਅੱਛਾ, ਸੋ ਦੇਖੋ ਜੀ, ਜਿਹੜਾ ਹੁਣ ਪੈਸੇ ਆਪਣੇ
ਸੋ ਇੱਥੋਂ ਦੀ ਸ਼ਿਫਟ ਕਰਵਾਇਆ ਜਾ ਰਿਹਾ ਜੀ ਉਹਨਾਂ ਨੂੰ, ਦੇਖ ਸਕਦੇ ਹੋ jalandhar ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਤੁਹਾਨੂੰ ਦੱਸ ਦਈਏ।
ਔਰ ਇਹ ਉਹ ਮਾਤਾ ਜੀ ਨੇ ਜਿਨ੍ਹਾਂ ਦੇ ਬੇਟੇ ਨੇ ਬਾਹਰ ਜਾਣਾ ਸੀ, ਕਰੋਸ਼ੀਆ ਦੀ ਫਾਈਲ ਜਿਹੜੀ ਹੈ ਲਵਾਣੀ ਸੀ। ਨੌਂ ਲੱਖ ਰੁਪਏ ਦਾ ਵਾਅਦਾ ਜਿਹੜਾ ਏਜੰਟ ਨੇ ਕੀਤਾ ਸੀਗਾ ਕਿ ਨੌਂ ਲੱਖ ਰੁਪਏ ਤੁਹਾਡੇ ਮੁੰਡੇ ਨੂੰ ਬਾਹਰ ਭੇਜੂੰਗਾ। ਔਰ ਇਹਨਾਂ ਨੂੰ ਜਿਹੜਾ ਅੱਜ ਜਦੋਂ ਪਤਾ ਲੱਗਾ ਕਿ ਦਫ਼ਤਰ ਜਿਹੜਾ ਉਹ ਛੱਡ ਕੇ ਜਿਹੜਾ ਬੰਦ ਕਰ ਰਿਹਾ ਦਫ਼ਤਰ ਔਰ ਔਰ ਸ਼ਾਇਦ ਸ਼ਿਫਟ ਕਰ ਰਹੇ ਆ, ਤਾਂ ਇਹਨਾਂ ਨੂੰ ਜਿਵੇਂ ਹੀ ਪਤਾ ਲੱਗਦਾ ਤਾਂ ਆਪਣੇ ਪੈਸੇ ਲੈਣ ਉੱਥੇ ਜਾਂਦੇ। ਔਰ ਦੱਸਿਆ ਜਾ ਰਿਹਾ ਕਿ ਕੁਝ ਕੁ ਬੰਦਿਆਂ ਨੂੰ ਪੈਸੇ ਦੇ ਦਿੱਤੇ ਗਏ ਆ, ਤਾਂ ਪਰ ਇਹਨਾਂ ਦਾ ਅੱਸੀ ਹਜ਼ਾਰ ਰੁਪਈਆ ਜਿਹੜੀਆਂ ਕਿ ਦੋ ਟ੍ਰਾਂਜੈਕਸ਼ਨਾਂ ਕਹਿੰਦੇ ਕਿ ਜਿਹੜੀਆਂ ਇਹਨਾਂ ਨੇ ਉਹਨਾਂ ਨੂੰ ਕੀਤੀਆਂ ਗੂਗਲ ਪੇ, ਔਰ ਵੀਹ ਹਜ਼ਾਰ ਰੁਪਈਆ ਕੈਸ਼ ਦਿੱਤਾ ਸੀਗਾ। ਔਰ ਜਦੋਂ ਇਹ ਪੈਸੇ ਲੈਣ ਜਾਂਦੇ ਤਾਂ ਉਸ ਵੱਲੋਂ ਜਿਸ ਟਰੱਕ ਦੇ ਉੱਪਰ ਮਾਲ ਲੋਡ ਕਰਕੇ ਜਿਹੜਾ ਸਮਾਨ ਆ ਰੱਖ ਕੇ ਲੈ ਕੇ ਜਾ ਰਹੇ ਸੀ, ਉਸੇ ਟਰੱਕ ਦੇ ਜਿਹੜਾ ਉੱਪਰ ਇਹ- ਇਨ- ਇਹਨਾਂ ਨੂੰ ਜਿਹੜੀ ਸਾਈਡ ਮਾਰ ਕੇ ਥੱਲੇ ਦੇ ਕੇ ਜਿਹੜਾ ਉਹ ਬੰਦਾ ਰਫੂ ਚੱਕਰ ਹੋ ਗਿਆ। ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਇਸ ਵੇਲੇ ਮਾਤਾ ਜੀ ਨੂੰ ਜਿਹੜਾ ਸ਼ਿਫਟ ਕਰਵਾਇਆ ਜਾ ਰਿਹਾ ਦੂਜੇ ਹਸਪਤਾਲ ਦੇ ਵਿੱਚ।
ਲੈ ਕੇ ਜਾ ਰਹੇ ਨੇ, ਲੱਤਾਂ ਬਿਲਕੁਲ ਨਹੀਂ ਜਿਹੜੀਆਂ ਚੱਲ ਰਹੀਆਂ। ਦੇਖੋ ਤਸਵੀਰਾਂ ਤੁਹਾਨੂੰ
ਸੋ ਇੰਨੇ ਕੁ ਮਾੜੇ ਹਾਲਾਤ ਆ jalandhar ਦੇ ਟਰੈਵਲ ਏਜੰਟਾਂ ਦੇ। ਦਿਨੋਂ ਦਿਨ ਜਿਹੜੇ ਆ ਅ, ਟ- ਅ, jalandhar ਦੇ ਵਿੱਚ ਕਈ ਜਿਹੜੇ ਟਰੈਵਲ ਏਜੰਟ ਨੇ ਉਹਨਾਂ ਦੇ ਠੱਗੀ ਠੋਰੀਆਂ ਦੇ ਜਿਹੜੇ ਇਲਜ਼ਾਮ ਲੱਗਦੇ ਆ, ਪਰ ਅੱਜ ਜਿਹੜਾ ਨਵਾਂ ਹੀ ਜਿਹੜਾ ਮਾਮਲਾ ਦੇਖਣ ਨੂੰ ਸਾਹਮਣੇ ਆ ਕਿ ਅੱਗੇ ਤਾਂ ਜਿਹੜਾ ਕੱਲਾ ਠੱਗਦੇ ਸੀ, ਹੁਣ ਕੁੱਟਦੇ ਵੀ ਨੇ ਤਾਂ ਲੁੱਟਦੇ ਵੀ ਨੇ। ਪੁੱਠੇ ਸਿੱਧੇ ਕੰਮ ਜਿਹੜੇ ਏਜੰਟਾਂ ਨੇ ਲਾਏ ਹੋਏ jalandhar ਦੇ ਵਿੱਚ ਨਿਰੰਤਰ ਜਿਹੜੇ ਉਹਨਾਂ ਦੇ ਜਾਰੀ ਆ। ਔਰ ਦੇਖੋ ਕਿੰਨੇ ਵਿਚਾਰਿਆਂ ਦੀ ਇਸ ਵੇਲੇ ਹਾਲਾਤ ਮਾੜੀ ਹੈ ਤੇ ਕਿੱਦਾਂ ਉਹਨਾਂ ਨੂੰ ਲੈ ਕੇ ਜਿਹੜਾ, ਔਰ ਦੇਖੋ ਕਿੱਦਾਂ ਰੋ ਰਹੇ ਆ।
ਕੀਤੀ ਜਾ ਰਹੀ ਹੈ।
ਕਾਫੀ ਜਿਹੜੀ ਉਹਨਾਂ ਦੇ ਅ, ਸੱਟਾਂ ਜਿਹੜੀਆਂ ਆਈਆਂ ਨੇ ਔਰ ਟਰੱਕ ਦੱਸਿਆ ਜਾ ਰਿਹਾ ਕਿ ਉਹਨੂੰ ਫੜ ਲਿੱਤਾ ਗਿਆ, ਫਗਵਾੜੇ ਹਾਈਵੇ ਤੇ ਫੜ ਲਿਆ ਔਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਆ ਚੁੱਕਾ ਜੀ। ਪੁਲਿਸ ਪ੍ਰਸ਼ਾਸਨ ਆ ਗਿਆ ਜੀ। jalandhar ਪੁਲਿਸ ਜਿਹੜੀ ਜਿਹੜੀ ਐਕਸ਼ਨ ਮੋਡ ਦੇ ਵਿੱਚ।
ਪਹੁੰਚ ਗਈ ਹੈ, ਤੁਹਾਨੂੰ ਦੱਸ ਦਈਏ। ਦੇਖੋ, ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ। ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ।
ਇਹਨਾਂ ਦਾ
ਨੰਬਰ ਉਹਦਾ ਜਿਹੜਾ ਟਰੱਕ ਟਰੱਕ ਹੀ ਆ।
ਜਿੱਦਾਂ ਮੈਂ ਨਾ ਘਰ ਕੰਚ ਦੇ ਰਹਿੰਦਾ, ਮੈਂ ਵੀ ਉੱਥੇ ਲੱਗ ਗਈ ਤੇ ਮੈਂ ਨਾ ਆਪਣੇ ਫਰੈਂਡ ਘਰ ਜਾ ਰਿਹਾ ਸੀਗਾ ਤੇ ਸਮਾਨ ਸ਼ਿਫਟ ਕਰ ਰਹੇ ਸੀਗੇ। ਮੈਂ ਇਹਨਾਂ ਕੋਲ ਗਿਆ, ਮੈਂ ਕਿਹਾ ਅਸੀਂ ਤੁਹਾਨੂੰ ਪੈਸੇ ਦਿੱਤੇ ਨੇ, ਤੁਸੀਂ ਸਮਾਨ ਸ਼ਿਫਟ ਕਰਦੇ ਹੋ, ਕਿੱਥੇ ਜਾ ਰਹੇ ਤੁਹਾਨੂੰ ਦੱਸਿਆ ਨਹੀਂ। ਕਹਿੰਦੇ ਅਸੀਂ ਜੀ ਬੱਸ ਸਟੈਂਡ ਚੱਲੇ ਆ ਜੀ, ਆਫਿਸ ਲੈ ਲਿਆ। ਮੈਂ ਕਿਹਾ ਠੀਕ ਹੈ ਜੀ। ਜਿਹੜਾ ਉਹਦਾ ਭਰਾ ਸੀ ਨਾ ਮੈਡਮ ਦਾ, ਉਹਨੂੰ ਪੁੱਛਿਆ, ਮੈਂ ਕਿਹਾ ਸਰ ਕਿੱਥੇ ਚੱਲੇ ਹੋ? ਕਹਿੰਦੇ ਅਸੀਂ ਦਿੱਲੀ ਚੱਲੇ ਆ ਜੀ। ਤੇ ਮੈਨੂੰ ਸ਼ੱਕ ਹੋਇਆ, ਮੈਂ ਕਿਹਾ ਸਾਡੇ ਪੈਸੇ ਲੈ ਕੇ ਦੌੜਨ ਲੱਗੇ ਆ। ਤੇ ਜੋ ਉੱਥੋਂ ਟਰੱਕ ਲੈ ਕੇ ਨਿਕਲੇ, ਅਸੀਂ ਪਿੱਛੇ ਪਿੱਛੇ ਆਏ ਆ, ਇੱਥੇ ਆ ਕੇ ਰੋਕਿਆ, ਗੱਲ ਸੁਣ, ਆਵਾਜ਼ ਸੁਣ। ਉਧਰੋਂ ਨਕੋਦਰ ਚੌਂਕ ਤੋਂ ਰੋਂਗ ਸਾਈਡ ਲੈ ਕੇ ਆਇਆ, ਲਾਲ ਬੱਤੀ ਹੈਗੀ, ਇੱਥੇ ਵੀ ਲਾਲ ਬੱਤੀ ਰੋਂਗ ਸਾਈਡ ਲੈ ਕੇ ਆਇਆ। ਮੇਰੀ ਮੰਮਾ ਖੜੀ ਸਾਈਡ ਤੋਂ, ਉਹਨਾਂ ਨੂੰ ਸਾਈਡ ਮਾਰ ਕੇ ਮੇਰੇ ਉੱਪਰ ਚੜਾਉਣ ਲੱਗਾ ਸੀ। ਮੰਮਾ ਦੀ ਲੱਤਾਂ ਥੱਲੇ ਟੱਕ ਥੱਲੇ ਦੇ ਕੇ ਆਪ ਦੌੜ ਗਿਆ ਜੀ। ਹਾਂਜੀ।
ਤੇ ਤੁਹਾਨੂੰ ਤਾਂ ਪਤਾ ਹੀ ਹੋਣਾ, ਸਾਰਾ ਐਡਰੈਸ ਦਾ ਪਤਾ ਹੀ ਹੋਣਾ ਉਹਦਾ।
ਉਹਨਾਂ ਦੇ ਮੈਨੂੰ ਘਰ ਨਹੀਂ ਨਾ ਪਤਾ ਜੀ, ਇੱਥੇ ਦਾ ਘਰ ਪਤਾ, ਬਾਕੀ ਦਿੱਲੀ ਲੈ ਗਏ ਸਮਾਨ ਸਾਰਾ ਸਾਰਾ।
ਇਹ ਇੱਥੇ ਕਿੱਥੇ ਰਹਿੰਦੇ ਹੋ?
ਇੱਥੇ ਰਹਿੰਦੇ ਜੀ ਆਪਣਾ ਜੀ, ਇੱਥੇ ਰਹਿੰਦੇ ਜੀ,
ਉਧਰੋਂ ਆ, ਉਧਰੋਂ ਲਾਈਟਾਂ ਪੈਂਦੀਆਂ ਵੀ।
ਪੱਕਾ ਉਹ ਘਰ?
ਰੈਂਟ ਤੇ ਹੈਗਾ ਘਰ, ਉਹ ਖਾਲੀ ਕਰ ਗਿਆ ਉਹ ਸਾਰਾ ਕੁਛ। ਹਾਂਜੀ।
ਹੁਣ ਉਹਨਾਂ ਦੇ ਇੱਕ ਬੰਦੇ ਦਾ ਫੋਨ ਆ ਰਿਹਾ ਆ।
ਉਹ ਫੋਨ ਆਇਆ, ਉਹ ਕਹਿ ਰਹੇ ਜੀ ਅਸੀਂ ਇੱਥੇ ਆ ਰਹੇ ਹਾਂ ਜੀ ਤੁਹਾਡੇ ਨਾਲ ਗੱਲ ਕਰਨ, ਸਾਡੇ ਬੰਦੇ ਛਡਾ ਦਿਓ, ਥਾਣੇ ਫੜੇ ਜਿਹੜੇ ਉਹਨਾਂ ਨੇ।
ਹੁਣ ਬੰਦੇ ਭਾਜੀ ਕਿਹੜੇ ਥਾਣੇ ਲੈ ਗਏ ਆ?
ਐਲ ਪੀ ਕੋ ਥਾਣਾ ਹੈਗਾ ਨਾ ਭਾਈ, ਉੱਥੇ ਫੜੇ ਗਏ ਬੰਦੇ ਉਹਨਾਂ ਦੇ।
ਅੱਛਾ, ਚੌਂਕੀ ਦੇ ਵਿੱਚ।
ਹਾਂਜੀ।
ਅੱਛਾ, ਚੌਂਕੀ ਲੈ ਗਏ ਆ।
ਜਿਹੜਾ ਉੱਥੋਂ ਐਕਸੀਡੈਂਟ ਕਰਕੇ ਗਏ ਨਾ ਭਾਈ, ਉਹ ਏਜੰਟ ਦਾ ਭਰਾ ਵੀ ਹੈ ਭਾਈ ਵਿੱਚ ਟਰੱਕ ਵਾਲਾ।
ਨਹੀਂ, ਉਹ ਟਰੱਕ ਵਾਲਾ ਇਕੱਲਾ ਵਾ ਕਿ ਜਿਹੜਾ ਏਜੰਟ ਆ ਉਹ ਵੀ ਹੈ? ਅੱਛਾ, ਏਜੰਟ ਦਾ ਭਰਾ ਵੀ ਹੈਗਾ ਨਾਲ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਉੱਥੇ ਜਾ।